ਡਾਕਟਰ ਸਾਹਿਬ, ਕੱਲ ਜਿਹੜੀ ਘਟਨਾ ਵਾਪਰੀ, ਬਹੁਤ ਹੀ ਦੁਖਦਾਈ ਘਟਨਾ ਕਿ ਇੱਕ ਕਲਾਸ ਵਨ ਆਫੀਸਰ, ਉਹ ਵੀ ਸਿਵਲ ਸਰਜਨ ਰੈਂਕ ਦੇ ਅਧਿਕਾਰੀ, ਜਿਨ੍ਹਾਂ ਕੋ I card ਔਰ ਇਨਵੀਟੇਸ਼ਨ ਕਾਰਡ ਵੀ ਜਿਸ ਤੇ ਵੀਆਈਪੀ ਮਿਲਿਆ, ਇਸ ਦੇ ਬਾਵਜੂਦ ਪੁਲਿਸ ਮੁਲਾਜ਼ਮ ਨੇ ਇੰਨੀ ਤੁਹਾਡੇ ਨਾਲ ਹੱਤ ਕੀਤੀ ਹੈਗੀ। ਇਹ ਪੂਰਾ ਮਸਲਾ ਕੀ ਸੀ ਜੀ?
ਐਕਚੁਅਲੀ ਮੈਂ ਅੱਠ ਚਾਲੀ ਤੇ ਜਗਤਾਰ ਜੀ ਪਹੁੰਚ ਗਿਆ ਸੀ ਉੱਥੇ
ਜੀ
ਫੰਕਸ਼ਨ ਤੇ, ਕਿਉਂਕਿ ਅੱਠ ਅਠਵੰਜਾ ਤੇ ਝੰਡਾ ਲਹਿਰਾਉਣ ਦਾ ਪ੍ਰੋਗਰਾਮ ਸੀ ਜੋ ਪ੍ਰੋਟੋਕਾਲ ਦੇ ਵਿੱਚ ਆਇਆ ਸੀ, ਇਨਵੀਟੇਸ਼ਨ ਕਾਰਡ ਸੀਗਾ।
ਜੀ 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 ਜੀ
ਤੇ ਉੱਥੇ ਜਾ ਕੇ ਮੈਂ ਮਤਲਬ ਕਿ ਵੀ ਕੀ ਕਹਿੰਦੇ ਆ, ਆਪਣਾ ਜਿਹੜਾ ਵੀਆਈਪੀ ਪਾਸ ਸੀ ਮੇਰਾ, ਮੈਂ ਦਿਖਾਇਆ, ਜਿਹੜਾ ਕੰਸਰਨਡ ਥਾਣੇਦਾਰ ਖੜਾ ਸੀਗੇ।
ਜੀ।
ਤੇ ਅਹ, ਉਹ ਕਹਿੰਦੇ ਵੀ ਉਹ ਲਿਸਟ ਦੇਖਣ ਲੱਗੇ, ਕੋਈ ਸੌ ਡੇਢ ਸੌ ਬੰਦੇ ਦੀ ਮੇਰੇ ਲਿਸਟ ਹੋਣੀ ਹੈ, ਕਹਿੰਦੇ ਤੁਹਾਡਾ ਨਾਂ ਨਹੀਂ, ਤੁਸੀਂ ਤੁਹਾਨੂੰ ਨਹੀਂ ਅਸੀਂ ਅੰਦਰ ਐਂਟਰ ਕਰ ਸਕਦੇ। ਮੈਂ ਉਹਨਾਂ ਨੂੰ ਫਿਰ ਵੀਆਈਪੀ ਪਾਸ ਦਿਖਾਇਆ, ਮੈਂ ਕਿਹਾ ਤੁਸੀਂ ਮੇਰਾ I card ਲੈ ਲਓ, ਉਹ ਦੇਖ ਲਓ।
ਜੀ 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 ਜੀ
ਤੇ ਜੇ ਕਿਉਂਕਿ ਵੀਆਈਪੀ ਪਾਸ ਤੇ ਤਾਂ ਕੋਈ ਆਇਡੈਂਟੀਟੀ ਤਾਂ ਹੁੰਦੀ ਨੀ ਗੀ।
ਬਿਲਕੁਲ ਸਰ।
ਤੇ ਐਵਨ ਮੇਰਾ ਮੇਰਾ ਡਿਪਟੀ ਮਾਸ ਮੀਡੀਆ ਰਜਿੰਦਰ ਜੀ ਮੇਰੇ ਨਾਲ ਸੀਗੇ।
ਜੀ।
ਤੇ ਸਾਡੇ ਇੱਕ ਡਿਸਟ੍ਰਿਕਟ ਐਪੀਡੈਮੀਓਲੋਜਿਸਟ ਡਾਕਟਰ ਸ਼ੀਤਲ ਨਰੰਗ ਉਹ ਨਾਲ ਸੀ, ਮੇਰਾ ਇੱਕ ਐਸਆਈ ਜਿਹੜਾ ਹੈਗਾ ਸੀ ਬਲਜੀਤ ਸਿੰਘ ਉਹ ਨਾਲ ਸੀ, ਕਿਉਂਕਿ ਉਹਨਾਂ ਦੀ ਕਲੋਰੀਨੇਸ਼ਨ ਵਾਸਤੇ ਡਿਊਟੀ ਲੱਗੀ ਹੋਈ ਸੀ, ਜਿਹੜਾ ਉੱਥੇ ਪਾਣੀ ਸਰਵ ਹੋਣਾ ਸੀ।
ਜੀ ਜੀ ਜੀ
ਤੇ ਉਹਨਾਂ ਨੇ ਵੀ ਕਿਹਾ ਵੀ ਸਿਵਲ ਸਰਜਨ ਸਾਹਿਬ ਨੇ, ਉਹ ਦੂਜੇ ਐਸਆਈ ਨੇ ਮਤਲਬ ਕਿ ਫੜ ਕੇ ਮੇਰੀ ਬਾਂਹ ਬਾਹਰ ਕਰਦਾ, ਇੱਧਰ ਹੋਵੋ ਕਹਿੰਦਾ ਤੁਸੀਂ।
ਅੱਛਾ ਜੀ, ਇੰਨੀ ਬਦਤਮੀਜ਼ੀ ਕੀਤੀ ਹੈਗੀ ਹੈ।
ਤੇ ਉਹ ਤੇ ਇਸ ਉਸ ਤੋਂ ਅਨਫੋਰਚੂਨੇਟ ਕਿ ਮੇਰੇ ਸਾਹਮਣੇ ਦਸ ਤੋਂ ਲੈ ਕੇ ਪੰਦਰਾਂ ਡਿਗਨਿਟਰੀ ਇਸ ਤਰ੍ਹਾਂ ਸੀ ਜਿਹਨਾਂ ਨੂੰ ਨਾ ਪਾਸ ਚੈੱਕ ਕੀਤੇ ਗਏ, ਨਾ I card check ਕੀਤੇ ਗਏ।
ਜੀ।
ਮੇਰੇ ਖੜੇ ਖੜੇ ਉੱਥੇ।
ਜੀ।
ਤੇ ਮੈਂ ਫਿਰ ਇਮੀਡੀਏਟਲੀ ਤਾਂ ਨਹੀਂ ਇਹਨੂੰ ਹਾਈਲਾਈਟ ਕੀਤਾ ਵੀ ਇੱਕ ਨੈਸ਼ਨਲ ਡੇ ਹੈ ਆਪਣਾ।
ਜੀ।
ਤੇ ਉਦੋਂ ਝੰਡਾ ਲਹਿਰਾਉਣ ਦੀ ਤਕਰੀਬਨ ਟਾਈਮ ਹੋ ਗਿਆ ਸੀ, ਮੈਂ ਉਦੋਂ ਹਿਊ ਐਂਡ ਕਰਾਈ ਕਰਦਾ, ਕੁਝ ਵੀ ਕਰਦਾ, ਤਾਂ ਮੈਂ ਨਹੀਂ ਸੀ ਚਾਹੁੰਦਾ ਮੇਰੇ ਕਰਕੇ ਉਹ ਫੰਕਸ਼ਨ ਦੇ ਵਿੱਚ ਕੋਈ ਡਿਸਟਰਬੈਂਸ ਆਵੇ।
ਜੀ ਜੀ ਜੀ
I patiently waited in my car along with my ambulance outside in the parking area.
ਜੀ ਜੀ ਜੀ
ਤੇ ਜਦੋਂ ਰਾਸ਼ਟਰੀ ਗੀਤ ਆਪਣਾ ਗਾਇਆ ਗਿਆ, ਸਮਾਪਤ ਹੋ ਗਿਆ, ਉਸ ਤੋਂ ਬਾਅਦ ਫਿਰ ਮੈਂ ਵਾਪਸ ਆਪਣੇ ਆਫਿਸ ਆ ਕੇ ਜਿਹੜਾ ਉਹਨੂੰ ਆਫਿਸ ਨੂੰ ਖੁਲਾ ਕੇ ਇੱਕ ਰਿਟਨ ਰਿਪਰੈਜ਼ੈਂਟੇਸ਼ਨ ਮਾਨਯੋਗ ਡੀਸੀ ਸਾਹਿਬ ਨੂੰ ਤੇ ਇਹਦਾ ਉਤਾਰਾ ਸੀਪੀ ਸਾਹਿਬ ਤੇ ਡਾਇਰੈਕਟਰ ਸਾਹਿਬ ਨੂੰ ਕੀਤਾ।
ਜੀ। ਤੁਸੀਂ ਰੈਕੋਗਨਾਈਜ਼ ਕਰਦੇ, ਕਿਉਂਕਿ ਮੁਲਾਜ਼ਮਾਂ ਦੇ ਆਲਮੋਸਟ ਨਾਮ ਲਿਖੇ ਹੁੰਦੇ ਲਗਭਗ ਜੀ?
ਤੇ ਹਾਂ, ਬਕਾਇਦਾ ਨਾਲ ਨਾਲ ਲਿਖ ਕੇ ਭੇਜਿਆ ਮੈਂ, ਦੋਨਾਂ ਦਾ ਸੇਮ ਨਾਂ ਸੀ, ਜਸਪਾਲ ਸਿੰਘ ਸੀ।
ਦੋਨੇ ਏਐਸਆਈ ਰੈਂਕ ਦੇ ਅਧਿਕਾਰੀ ਸੀ ਜੀ?
ਇੱਕ ਕਲੀਨ ਮੇਰੇ ਖਿਆਲ ਏਐਸਆਈ ਜਾਂ ਸਬ ਇੰਸਪੈਕਟਰ ਹੋਣੇ ਆ ਜੀ।
ਅੱਛਾ ਅੱਛਾ। ਪਰ ਕਈ ਤੇ ਉਹ ਵੀ ਮੈਨੂੰ ਮੈਂ ਵੀ ਜਾਂਚ ਕੀਤੀ ਹੈਗੀ ਕਿ ਕਈ ਤਾਂ ਉੱਥੇ ਸੀਨੀਅਰ ਆਫੀਸਰ ਵੀ ਆਪਣੇ ਉਹ ਪਰਿਵਾਰਕ ਮੈਂਬਰ ਬੱਚੇ ਲੰਘਾ ਰਹੇ ਸੀ ਉਸੇ ਗੇਟ ਥਾਣੀ ਜੀ ਪੁਲਿਸ ਵਾਲੇ।
ਹਾਂ, ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਮੈਂ ਤਾਂ ਉਧਰ ਹੀ ਬਿਜ਼ੀ ਸੀ ਨਾ, ਉਸ ਤੋਂ ਬਾਅਦ ਆਈ ਵਾਸ ਸੋ ਅਪਸੈਟ ਸਾਈਕੋਲੋਜੀਕਲੀ, ਤੇ ਮੈਂ ਤਾਂ ਫਿਰ ਆ ਕੇ ਆਪਣੀ ਕਾਰ 'ਚ ਬਹਿ ਗਿਆ।
ਜੀ ਜੀ। ਮਤਲਬ ਜਦੋਂ ਤੁਹਾਡੇ ਨਾਲ ਉਹ ਵਧੀਕੀ ਕਰ ਰਹੇ, ਉਸ ਸਮੇਂ ਹੋਰ ਲੋਕ ਜਾ ਰਹੇ ਸੀ ਵਿਦਆਊਟ ਚੈਕਿੰਗ।
ਜੀ ਜੀ ਬਿਲਕੁਲ ਜਾ ਰਹੇ ਸੀਗੇ।
ਤੇ ਹੁਣ ਤੁਹਾਨੂੰ ਹੋਪ ਹੈ ਕਿ ਜਿਹੜੇ ਲੁਧਿਆਣਾ ਦੇ ਸੀਪੀ ਕੁਲਦੀਪ ਸਿੰਘ ਚਾਹਲ ਉਹਨਾਂ ਦੇ ਖਿਲਾਫ ਐਕਸ਼ਨ ਕਰਨਗੇ?
ਤੇ ਹਾਂ, ਚਾਹਲ ਸਾਹਿਬ ਨੇ ਮੈਨੂੰ ਸੁਬਾਹ ਫੋਨ ਆਇਆ ਉਹਨਾਂ ਦਾ ਕਿ as soon as he reaches his office he will take the action.
ਜੀ। ਮਤਲਬ ਡਿਪਟੀ ਕਮਿਸ਼ਨਰ ਨੇ ਵੀ ਗੱਲ ਕਰ ਲਈ ਹੈ ਸੀਪੀ ਦੇ ਨਾਲ ਜੀ?
ਬਿਲਕੁਲ ਬਿਲਕੁਲ ਕਰ ਲਈ ਹੈ ਆਪਣਾ, ਮਤਲਬ ਉਹਨਾਂ ਨੇ ਕਰ ਲਈ। ਰੈਦਰ ਡੀਸੀ ਸਾਹਿਬ ਨੇ ਕੱਲ ਹੀ ਇੱਕ ਲੈਟਰ ਲਿਖਤਾ ਸੀ ਕਾਫੀ ਸਖਤ ਸੀਪੀ ਸਾਹਿਬ ਨੂੰ
ਜੀ।
ਕਿ ਤੁਸੀਂ ਇਹਦੇ ਬਾਰੇ ਐਪਰੋਪ੍ਰੀਏਟ ਐਕਸ਼ਨ ਲਓ, ਜੇ ਸਿਵਲ ਸਰਜਨ ਨਾਲ ਹੋ ਸਕਦਾ, ਕਿਸੇ ਨਾਲ ਵੀ ਹੋ ਸਕਦਾ ਹੈਗਾ।
ਜੀ ਡਾਕਟਰ ਸਾਹਿਬ, ਕਿਉਂਕਿ ਤੁਹਾਡੀ ਇਸ ਪੋਸਟ ਤੇ ਪਹੁੰਚੇ ਔਰ ਕਈ ਤੁਸੀਂ ਅਜਿਹੇ ਸਟੇਟ ਲੈਵਲ ਦੇ ਫੰਕਸ਼ਨ ਦੇ ਕਿ ਈਵਨ ਕਿ ਜੇ ਮੈਂ ਗਲਤ ਨਾ ਹੋਵੇ ਪ੍ਰਾਈਮ ਮਿਨਿਸਟਰ ਲੈਵਲ ਦੇ ਵੀ ਪ੍ਰੋਗਰਾਮ ਅਟੈਂਡ ਕੀਤੇ ਹੋਣਗੇ, ਡਿਊਟੀਆਂ ਲੱਗਦੀਆਂ ਰਹਿੰਦੀਆਂ ਹੈਗੀਆਂ ਨੇ।
ਹਾਂ,
ਇਸ ਤਰ੍ਹਾਂ ਦੀ ਪਹਿਲਾਂ ਕਿਤੇ ਇੰਨਾ ਮਾੜਾ ਤਜਰਬਾ ਜਿਹੜਾ ਨਾ ਭੁੱਲਣਯੋਗ ਹੈਗਾ, ਪਹਿਲਾਂ ਤਰੀਕ ਇਨ ਡੂਰਿੰਗ ਸਰਵਿਸ ਦੇ ਵਿੱਚ ਅਜਿਹਾ ਕੇਸ ਆਇਆ?
Uh, of course, it is very unfortunate. Rather, I am at the verge of retirement. ਮੇਰਾ ਇਹ P C M S doctor last Independence Day C, which was spoiled.
ਜੀ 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 ਅੱਛਾ ਅੱਛਾ, ਇਸੇ ਮੰਥ ਰਿਟਾਇਰਮੈਂਟ ਹੈ ਜੀ?
ਮੈਂ ਨੈਕਸਟ ਈਅਰ ਜਨਵਰੀ ਦੇ ਵਿੱਚ।
ਅੱਛਾ, ਨੈਕਸਟ ਈਅਰ ਜਨਵਰੀ ਦੇ ਵਿੱਚ। ਜੀ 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 ਪਰ ਇਹ ਤਾਂ ਬਹੁਤ ਮਾੜੀ ਘਟਨਾ ਹੈਗੀ। ਚਲੋ ਹੋਪ ਆ ਕਿ ਲੁਧਿਆਣਾ ਪੁਲਿਸ ਉਹਨਾਂ
ਚਲੋ, unfortunately, uh, unfortunately, but I am happy Director uh, Madam has spoken to me, Principal Secretary Health Mister Kumar Rahul has spoken to me.
ਜੀ ਜੀ ਜੀ
ਤੇ I am coming from D C office, uh, D C madam has taken it very seriously.
ਜੀ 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 ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, thank you ਜੀ।
ਹਾਂਜੀ।
ਕੱਲ ਬੀਤੇ ਦਿਨ ਇੱਕ ਹੋਰ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ। Ludhiana civil surgeon doctor Jasbir Singh ਜਿਹੜੇ ਨੇ, ਉਹ ਬਾਹਰ ਹੀ ਖੜੇ ਰਹਿ ਗਏ। ਉਹਨਾਂ ਨੇ ਤੇ ਹੁਣ ਕਮਿਸ਼ਨਰ ਆਫ ਪੁਲਿਸ ਨੇ ਜਿਹੜੇ ਉਹਨਾਂ ਨੂੰ ਇੱਕ ਲੈਟਰ ਭੇਜਿਆ, ਚਿੱਠੀ ਭੇਜੀ ਹੈ ਬਕਾਇਦਾ। ਉਹਨਾਂ ਦੀ ਤਸਵੀਰ ਵੀ ਬੜੀ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਤੇ। ਉਹਨਾਂ ਨੇ ਜਿਹੜਾ ਰਾਸ਼ਟਰੀ ਗਾਣ ਹੈ, ਉਹ ਸਮਾਗਮ ਵਾਲੀ ਥਾਂ ਤੋਂ ਬਾਹਰ ਹੀ ਖੜੇ ਹੋ ਕੇ ਉਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸਿਵਲ ਸਰਜਨ ਨੇ ਕਿਹਾ ਕਿ ਇਹੋ ਜਿਹੀ ਕਿਹੜੀ ਗੱਲ ਹੋ ਗਈ ਕਿ ਉਹਨਾਂ ਨੂੰ ਸੱਦਾ ਆਉਣ ਦੇ ਬਾਵਜੂਦ ਵੀ ਬਾਹਰ ਖੜੇ ਕੀਤਾ ਗਿਆ? ਇਹੋ ਜਿਹੀ ਕਿਹੜੀ ਗੱਲ ਸੀ? ਰਾਜ ਪੱਧਰੀ ਇੱਕ ਸਮਾਗਮ ਹੋ ਰਿਹਾ ਸੀ, ਉਸ ਦੇ ਵਿੱਚ ਹਿੱਸਾ ਨਹੀਂ ਬਣਨ ਦਿੱਤਾ ਗਿਆ ਉਸ ਸਿਵਲ ਸਰਜਨ ਲੁਧਿਆਣਾ ਨੂੰ।
ਬਿਲਕੁਲ, ਇਹ ਬਹੁਤ ਹੀ ਮੰਦਭਾਗੀ ਘਟਨਾ। ਉਹ ਸਿਵਲ ਸਰਜਨ ਕੋਈ ਛੋਟੀ ਪੋਸਟ ਨਹੀਂ ਹੁੰਦੀ, ਜਿਲ ਜਿਵੇਂ ਐਸਐਸਪੀ ਹੁੰਦਾ, ਜਿਵੇਂ ਡੀਸੀ ਹੁੰਦਾ, ਉਵੇਂ ਹੀ ਸਿਵਲ ਸਰਜਨ ਦੀ ਪੋਸਟ ਆ। ਉਹ ਆਪਣੇ ਆਪਣੇ ਡਿਪਾਰਟਮੈਂਟ ਦੀ ਇੱਕ ਵੱਡੀ ਪੋਸਟ ਹੁੰਦੀ ਆ। ਪਰ ਲੁਧਿਆਣਾ 'ਚ ਸਿਵਲ ਸਰਜਨ ਦੀ ਆਜ਼ਾਦੀ ਸਮਾਰੋਹ ਦੇ ਵਿੱਚ ਜਿਹੜੀ ਨਹੀਂ ਐਂਟਰੀ, ਉਹਨੂੰ ਲੈ ਕੇ ਉਹ ਲੁਧਿਆਣਾ ਦੀ ਡਿਪਟੀ ਕਮਿਸ਼ਨਰ ਨੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਚਿੱਠੀ ਲਿਖੀ ਆ ਕਿ ਜਦ ਉਹਨਾਂ ਕੋਲ ਸੱਦਾ ਪੱਤਰ ਇਸ ਤੇ ਉਹਨੂੰ ਪੁਲਿਸ ਨੇ ਕਿਉਂ ਰੋਕਿਆ ਗਿਆ। ਪੂਰੀ ਖਬਰ ਆ, ਲੁਧਿਆਣੇ ਦੇ ਵਿੱਚ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਉਹਦੇ 'ਚ ਰਾਜ ਪੱਧਰੀ ਸਮਾਗਮ ਹੋਇਆ। ਸ਼ਹਿਰ ਦੇ ਬਹੁਤ ਸਾਰੇ ਸ਼ਹਿਰ ਦੇ ਲੋਕ ਤੇ ਵੱਡੇ ਵੱਡੇ ਅਫਸਰ ਪਹੁੰਚੇ। ਇਸੇ ਦੌਰਾਨ ਲੁਧਿਆਣਾ ਦੇ ਸਿਵਲ ਸਰਜਨ, ਜਿਨ੍ਹਾਂ ਦਾ ਨਾਮ ਜਸਬੀਰ ਸਿੰਘ ਔਲਖ ਆ, ਉਹਨਾਂ ਨੂੰ ਆਜ਼ਾਦੀ ਸਮਾਰੋਹ ਦੇ ਵਿੱਚ ਐਂਟਰੀ ਹੀ ਨਹੀਂ ਦਿੱਤੀ ਗਈ, ਜਦ ਕਿ ਉਹਨਾਂ ਕੋਲ ਪਾਸ ਵੀ ਸੀ। ਇਸ ਦੇ ਬਾਵਜੂਦ ਪੁਲਿਸ ਕਰਮਚਾਰੀਆਂ ਨੇ ਉਹਨਾਂ ਨੂੰ ਰੋਕ ਦਿੱਤਾ ਗਿਆ। ਜਿਵੇਂ ਹੀ ਇਹ ਮਾਮਲਾ ਸੀਨੀਅਰ ਅਧਿਕਾਰੀਆਂ ਕੋਲ ਪਹੁੰਚਿਆ ਤਾਂ ਫਿਰ ਤੁਰੰਤ ਐਕਸ਼ਨ ਲੈਂਦੇ ਹੋਏ ਡਿਪਟੀ ਕਮਿਸ਼ਨਰ sakshi sahni ਨੇ ਜ਼ਿਲ੍ਹਾ ਪੁਲਿਸ ਕਮਿਸ਼ਨਰ ਨੂੰ ਪੱਤਰ ਲਿਖਿਆ। ਡੀਸੀ ਨੇ ਪੱਤਰ ਵਿੱਚ ਲਿਖਿਆ ਕਿ ਸਿਵਲ ਸਰਜਨ ਲੁਧਿਆਣਾ ਸਿਹਤ ਵਿਭਾਗ ਦੇ ਇੱਕ ਸੀਨੀਅਰ ਅਧਿਕਾਰੀ ਨੇ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਆਜ਼ਾਦੀ ਦਿਵਸ ਦੇ ਸਮਾਰੋਹ ਵਿੱਚ ਸੱਦਾ ਪੱਤਰ ਭੇਜਿਆ ਗਿਆ ਸੀ।
ਲੇਕਿਨ ਉਹਨਾਂ ਦੀ ਜਿਹੜੀ ਆ ਐਂਟਰੀ ਕਿਉਂ ਨਹੀਂ, ਇਸ ਦੇ ਬਾਵਜੂਦ ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਗਿਆ। ਇਹ ਵੀ ਪਤਾ ਚੱਲਿਆ ਕਿ ਕੁਝ ਪੁਲਿਸ ਕਰਮਚਾਰੀਆਂ ਨੇ ਉਹਨਾਂ ਦੇ ਨਾਲ ਹੱਥੋਂ ਪਾਈ ਦੀ ਬਤ ਕਰਕੇ ਬਦਤਮੀਜ਼ੀ ਵੀ ਕੀਤੀ ਹੈ। ਇਸ ਘਟਨਾ ਦੇ ਬਾਅਦ ਇੱਕ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਪ੍ਰੋਟੋਕਾਲ ਦੇ ਮੁਤਾਬਕ ਸਿਵਲ ਸਰਜਨ ਦਾ ਇੱਕ ਵੱਡਾ ਅਹੁਦਾ ਔਰ ਉਹਦੀ ਗਰਿਮਾ ਨੂੰ ਪੁਲਿਸ ਵਾਲਿਆਂ ਨੇ ਠੇਸ ਪਹੁੰਚਾਈ ਹੈ। ਇਸ ਮਾਮਲੇ ਦੇ ਵਿੱਚ ਤੁਰੰਤ ਐਕਸ਼ਨ ਲੈਂਦੇ ਉਸ ਜਗ੍ਹਾ ਦੀ ਪਛਾਣ ਕੀਤੀ ਹੈ ਜਿੱਥੇ ਹੱਥੋਂ ਪਾਈ ਤੇ ਬਦਤਮੀਜ਼ੀ ਕੀਤੀ ਹੈ। ਇਹ ਕਿਹੜੇ ਪੁਲਿਸ ਕਰਮਚਾਰੀ ਜਾਂ ਅਧਿਕਾਰੀ ਤੈਨਾਤ ਸੀ, ਉਹਨਾਂ ਦੀ ਜਵਾਬ ਤਲਬੀ ਕੀਤੀ ਜਾਵੇ। ਉਹਨਾਂ ਦੇ ਸੱਦਾ ਪੱਤਰ ਦੇ ਬਾਵਜੂਦ ਸਿਵਲ ਸਰਜਨ ਦੇ ਨਾਲ ਜਿਹੜੀ ਬਦਤਮੀਜ਼ੀ ਕੀਤੀ ਗਈ ਹੈ, ਉਹਨਾਂ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਹੋਈ। ਹੁਣ ਉਹਨਾਂ ਨੇ ਸੱਦਾ ਪੱਤਰ ਸੱਦਾ ਪੱਤਰ ਤੇ ਵੀਆਈਪੀ ਵੀ ਲਿਖਿਆ ਹੋਇਆ, ਟੂ ਸਿਵਲ ਸਰਜਨ ਲੁਧਿਆਣਾ ਲਿਖਿਆ ਹੋਇਆ, ਇਹਦੇ ਬਾਵਜੂਦ ਉਹ ਵੀ ਨਹੀਂ ਕੀਤਾ ਗਿਆ। ਔਰ ਸਿਵਲ ਸਰਜਨ ਔਲਖ ਦਾ ਫੇਸਬੁੱਕ ਤੇ ਜਿਹੜਾ ਦਰਦ ਆ, ਉਹ ਲਾਜ਼ਮੀ ਤੌਰ ਤੇ ਬਾਹਰ ਆਇਆ। ਸਿਵਲ ਸਰਜਨ ਜਸਬੀਰ ਸਿੰਘ ਔਲਖ ਨੇ ਫੇਸਬੁੱਕ ਤੇ ਲਿਖਿਆ ਕਿ ਆਜ਼ਾਦੀ ਦਾ ਦਿਹਾੜਾ ਸੀ, ਲੁਧਿਆਣਾ ਵਿੱਚ ਵੀ ਮਨਾਇਆ ਗਿਆ। ਮੈਨੂੰ ਵੀਆਈਪੀ ਕਾਰਡ ਨੰਬਰ ਨੌਂ ਸੌ ਬਾਹਠ ਜਾਰੀ ਹੋਇਆ। ਮੈਂ ਅੱਠ ਵੱਜ ਕੇ ਚਾਲੀ ਮਿੰਟ ਤੇ ਪੰਜਾਬ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਕੰਪਲੈਕਸ, ਜਿੱਥੇ ਰਾਜ ਪੱਧਰੀ ਰਾਜ ਪੱਧਰੀ ਸਮਾਗਮ ਸੀ, ਪਹੁੰਚ ਗਿਆ। ਗੇਟ ਤੇ ਤੈਨਾਤ ਕਰਮਚਾਰੀਆਂ ਅਧਿਕਾਰੀਆਂ ਨੇ ਸੂਚੀ ਚੈੱਕ ਕੀਤੀ। ਬਤੌਰ ਸਿਵਲ ਸਰਜਨ ਲੁਧਿਆਣਾ ਮੇਰਾ ਨਾਮ ਉਸ ਸੂਚੀ ਵਿੱਚ ਨਹੀਂ ਸੀ। ਖੈਰ, ਮੈਂ ਆਪਣਾ ਵੀਆਈਪੀ ਪੱਤਰ ਤੇ ਉਹਨਾਂ ਦਾ ਪਛਾਣ ਆਪਣਾ ਪਛਾਣ ਪੱਤਰ ਵੀ ਕਾਰਡ ਦਿਖਾਇਆ, ਲੇਕਿਨ ਉਹਨਾਂ ਨੇ ਇੱਕ ਕਰਮਚਾਰੀ ਨੇ ਮੈਨੂੰ ਬਾਂਹ ਤੋਂ ਪਕੜ ਕੇ ਗੇਟ ਵੱਲ ਪਰੇ ਖਿੱਚ ਦਿੱਤਾ। ਮੇਰੀ ਸਾਹਮ ਮੇਰੇ ਸਾਹਮਣੇ ਕਾਫੀ ਮਹਿਮਾਨ ਬਿਨਾਂ ਪਾਸ ਤੇ ਪਛਾਣ ਪੱਤਰ ਕਾਰਡ ਦੇ ਅੰਦਰ ਜਾ ਰਹੇ ਸੀ। ਮੈਂ ਬਹਿਸਬਾਜ਼ੀ ਕਰਨ ਦੀ ਬਜਾਏ ਗਾਂਧੀ ਗਾਂਧੀਗਿਰੀ ਦਾ ਰਸਤਾ ਅਪਣਾਇਆ। ਮੈਂ ਸਾਰਾ ਸਮਾਰੋਹ ਸਰਕਾਰੀ ਗੱਡੀ ਵਿੱਚ ਬੈਠ ਕੇ ਸੁਣਿਆ। ਰਾਸ਼ਟਰੀ ਗੀਤ ਦੇ ਸਮੇਂ ਮੈਂ ਖੜਾ ਹੋ ਕੇ ਸਨਮਾਨ ਦੇ ਤੌਰ ਤੇ ਇਸ ਗੀਤ ਦੇ ਵਿੱਚ ਹਿੱਸਾ ਲਿਆ। ਇਹਦੀ ਸੂਚਨਾ ਸ਼ਿਕਾਇਤ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਈਮੇਲ ਦੇ ਭੇਜੀ ਗਈ, ਜਿਨ੍ਹਾਂ ਨੇ ਇੱਕ ਐਸਡੀਐਮ ਨੂੰ ਇਸ ਮਾਮਲੇ ਦੀ ਡਿਊਟੀ ਲਗਾਈ, ਜਦੋਂ ਕਿ ਸਿਵਲ ਸਰਜਨ ਦੇ ਪੱਧਰ ਦੇ ਅਧਿਕਾਰੀ ਦੁਆਰਾ ਜਿਹੜਾ ਭੇਜਿਆ ਹੋਇਆ ਸ਼ਿਕਾਇਤ ਤੇ ਤੁਰੰਤ ਐਕਸ਼ਨ ਬਣਦਾ ਸੀ। ਇਹ ਬੇਇੱਜ਼ਤੀ ਡਾਕਟਰ ਜਸਬੀਰ ਸਿੰਘ ਔਲਖ ਦੀ ਨਹੀਂ, ਬਲਕਿ ਪੂਰੇ ਪੰਜਾਬ civil medical service cadre ਦੀ ਹੈ, ਜੋ ਪਹਿਲਾਂ ਹੀ ਆਰਐਮਓ, aam aadmi party clinic ਵਗੈਰਾ ਦਾ ਕੰਮ ਕਰ ਰਹੇ ਨੇ। ਹੁਣ ਇੱਕ ਕਲਾਸ ਵਨ ਅਫਸਰ ਦੇ ਨਾਲ ਇਦਾਂ ਦੀ ਬਦਤਮੀਜ਼ੀ ਕੀਤੀ ਹੋਵੇ, ਕਾਰਡ ਉਹਨਾਂ ਕੋ ਵੀਆਈਪੀ ਹੋਵੇ, ਨੌਂ ਸੌ ਬਾਹਠ ਨੰਬਰ ਕਾਰਡ ਹੋਵੇ, ਇਹਦੇ ਬਾਵਜੂਦ ਉੱਥੇ ਪੁਲਿਸ ਵਾਲਿਆਂ ਨੇ ਧੱਕਾਸ਼ਾਹੀ ਕੀਤੀ। ਜਦ ਉਹਨਾਂ ਨੇ ਦੱਸ ਹੀ ਦਿੱਤਾ ਕਿ ਮੈਂ ਸ਼ਹਿਰ ਦਾ, ਲੁਧਿਆਣੇ ਦਾ ਸਿਵਲ ਸਰਜਨ, ਲਾਜ਼ਮੀ ਤੌਰ ਤੇ ਲੱਗਦਾ ਕਿ ਕਿਤੇ ਨਾ ਕਿਤੇ ਪੁਲਿਸ ਵਾਲਿਆਂ ਨੇ ਜਾਣਬੁੱਝ ਕੇ ਕੀਤਾ ਹੈਗਾ। ਡਾਕਟਰ ਸਿਵਲ ਸਰਜਨ ਦੀ ਪੁਲਿਸ ਅਧਿਕਾਰੀਆਂ ਦੇ ਨਾਲ ਨਹੀਂ ਬਣਦੀ ਹੋਏਗੀ। ਹੁਣ ਦੇਖਦੇ ਹਾਂ ਕਿ ਜਿਹੜੀ ਲੁਧਿਆਣਾ ਦੇ ਡਿਪਟੀ ਕਮਿਸ਼ਨਰ sakshi sahni, ਉਹਨਾਂ ਨੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਇੱਕ ਲੰਮਾ ਚੌੜਾ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਚਿੱਠੀ ਲਿਖੀ ਆ, ਜਿਹਦੇ 'ਚ ਉਹਨਾਂ ਨੇ ਇੱਕ ਲਿਖਿਆ ਗਿਆ ਕਿ request for immediate action against regarding incident of denial of civil surgeon at Independence Day at function. ਹੁਣ ਇਹ ਸਭ ਤੋਂ ਵੱਡੀ ਗੱਲ ਹੈ ਕਿ ਇਸ ਸਬਜੈਕਟ ਦੇ ਤਹਿਤ ਜਿਹੜੀ ਚਿੱਠੀ ਲਿਖੀ ਗਈ ਹੈ, ਉਹਦੇ ਨਾਲ ਕਾਰਵਾਈ ਕੀ ਬਣਦੀ ਹੈਗੀ। ਲੇਕਿਨ ਜਿਹੜੀ ਸੀਪੀ ਦੀ ਜਿਹੜੀ ਪੋਸਟ ਆ, ਉਹ ਸੰਬੰਧਿਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨਾਲੋਂ ਵੀ ਵੱਡੀ ਬਣ ਗਈ ਹੈਗੀ ਆ, ਪਰ ਇੱਕ ਅਫਸਰ ਦੇ ਨਾਲ ਵਧੀਕੀ ਹੋਈ ਆ ਇਸ ਮਸਲੇ ਦੇ ਵਿੱਚ ਤੇ ਨਿਰਪੱਖ ਤੌਰ ਤੇ ਕਾਰਵਾਈ ਜੋ ਜਿਹੜੇ ਪੁਲਿਸ ਅਫਸਰਾਂ ਨੇ ਇਹਦੇ ਤੇ ਵਧੀਆ ਕੀਤੀ ਆ, ਉਹਨਾਂ ਨੂੰ ਘੱਟੋ ਘੱਟ ਸਸਪੈਂਡ ਕਰਨਾ ਤੇ ਬਣਦਾ ਹੈਗਾ। ਦੇਖਦੇ ਹਾਂ ਕਿ ਉਸ ਤੇ ਜਿਹੜਾ ਏਐਸਆਈ ਜਾਂ ਸਬ ਇੰਸਪੈਕਟਰ ਜਾਂ ਇੰਸਪੈਕਟਰ ਰੈਂਕ ਦੇ ਅਧਿਕਾਰੀ ਸੀ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ।
ਜੀ।